ਰੈਡੀ। ਕਿਸੇ ਵੀ ਸਕੂਲ ਵਿੱਚ ਬੱਚੇ ਦੇ ਦਾਖਲੇ ਲਈ ਮਾਤਾ-ਪਿਤਾ ਵੱਲੋਂ ਦਿੱਤੇ ਗਏ ਦਸਤਾਵੇਜ਼ ਬਹੁਤ ਅਹਿਮ ਹੁੰਦੇ ਹਨ ਡੰਡੀ। ਅਧੂਰੇ ਦਸਤਾਵੇਜ਼ਾਂ ਪ੍ਰਤੀ ਅਣਗਹਿਲੀਆਂ ਕਾਰਨ ਬੱਚਾ ਪੂਰੀ ਜ਼ਿੰਦਗੀ ਪਰੇਸ਼ਾਨੀ ਝੱਲਦਾ ਹੈ ਡੰਡੀ। ਜੋ ਅਧਿਆਪਕ ਬੱਚੇ ਨੂੰ ਸਕੂਲ ਵਿੱਚ ਦਾਖਲ ਕਰ ਰਿਹਾ ਹੈ ਤਾਂ ਉਸ ਨਾਲ ਸੰਬੰਧਿਤ ਅਸਲ ਸਰਟੀਫਿਕੇਟ ਦੀਆਂ ਫੋਟੋਸਟੇਟ ਕਾਪੀਆਂ ਜ਼ਰੂਰ ਲਵੇ ਡੰਡੀ। ਅਕਸਰ ਕੁਝ ਮਾਤਾ-ਪਿਤਾ ਬਾਅਦ ਵਿੱਚ ਦੇਣ ਲਈ ਕਹਿ ਜਾਂਦੇ ਹਨ ਡੰਡੀ। ਅਧਿਆਪਕ ਦੇ ਰੁਝੇਵਿਆਂ ਜਾਂ ਹੋਰ ਕਾਰਨਾਂ ਕਰਕੇ ਉਹ ਦਸਤਾਵੇਜ਼ ਜਮ੍ਹਾਂ ਨਹੀਂ ਹੁੰਦੇ, ਜਿਸ ਕਰਕੇ ਉਸ ਦਾ ਦਾਖਲਾ ਬਿਨਾਂ ਦਸਤਾਵੇਜ਼ਾਂ ਤੋਂ ਹੀ ਹੋ ਜਾਂਦਾ ਹੈ, ਜਿਸ ਦਾ ਭਵਿੱਖ ਵਿੱਚ ਵਿਦਿਆਰਥੀਆਂ ਨੂੰ ਨੁਕਸਾਨ ਹੁੰਦਾ ਹੈ ਡੰਡੀ। ਬੱਚੇ ਦੇ ਦਾਖਲੇ ਵੇਲੇ ਸਕੂਲ ਵੱਲੋਂ ਦਿੱਤਾ ਗਿਆ ਦਾਖਲਾ ਫਾਰਮ ਸਹੀ ਭਰਨਾ ਜ਼ਰੂਰੀ ਹੈ, ਜਿਸ ਵਿੱਚ ਦਿੱਤੇ ਗਏ ਸਾਰੇ ਵੇਰਵਿਆਂ ਨੂੰ ਮਾਤਾ-ਪਿਤਾ ਵੱਲੋਂ ਭਰਨਾ ਲਾਜ਼ਮੀ ਹੈ ਡੰਡੀ। ਇਸ ਦਾਖਲਾ ਫਾਰਮ ਵਿੱਚ ਬੱਚੇ ਦਾ ਨਾਂ, ਮਾਤਾ-ਪਿਤਾ ਦਾ ਨਾਂ, ਜਮਾਤ ਜਿਸ ਵਿੱਚ ਦਾਖਲਾ ਲੈਣਾ ਹੈ, ਰਿਹਾਇਸ਼ ਦਾ ਪਤਾ, ਜ਼ਿਲ੍ਹਾ, ਪਿੰਨ ਕੋਡ, ਆਧਾਰ ਕਾਰਡ, ਬੱਚੇ ਮਾਤਾ-ਪਿਤਾ ਦਾ ਪੰਜਾਬੀ ਅਤੇ ਅੰਗਰੇਜ਼ੀ ਵਿੱਚ ਨਾਂ, ਜਨਮ ਤਰੀਕ ਅੰਕਾਂ ਅਤੇ ਸ਼ਬਦਾਂ ਵਿੱਚ, ਮੋਬਾਇਲ ਨੰਬਰ, ਲਿੰਗ, ਜਾਤੀ, ਬੱਚਾ ਸ਼ਹਿਰੀ ਜਾਂ ਪੇਂਡੂ, ਚੁਣੌਤੀਪੂਰਨ ਹੈ ਜਾਂ ਨਹੀਂ, ਬਲੱਡ ਗਰੁੱਪ, ਚਿੱਠੀ ਪੱਤਰ ਲਈ ਪਤਾ, ਬੈਂਕ ਖਾਤੇ ਦੀ ਜਾਣਕਾਰੀ ਆਦਿ ਸਭ ਕੁਝ ਭਰਿਆ ਜਾਵੇ ਡੰਡੀ। ਪਿਛਲੇ ਸਕੂਲ ਦਾ ਨਾਂ, ਪਿਛਲੀ ਪਾਸ ਕੀਤੀ ਕਲਾਸ ਦਾ ਵੇਰਵਾ, ਕਿਹੜਾ ਬੋਰਡ, ਸੈਸ਼ਨ, ਕਿਹੜੀ ਜਮਾਤ ਪਾਸ ਕੀਤੀ, ਪਿਛਲੀ ਕਲਾਸ ਦਾ ਰੋਲ ਨੰਬਰ, ਕੁੱਲ ਕਿੰਨੇ ਕਿੰਨੇ ਅੰਕ ਰੈਡੀ ਪ੍ਰਾਪਤ ਕੀਤੇ ਆਦਿ ਦਾ ਵੇਰਵਾ ਵੀ ਹੋਣਾ ਜ਼ਰੂਰੀ ਹੈ ਡੰਡੀ। ਜੋ ਜੋ ਦਸਤਾਵੇਜ਼ ਦਿੱਤੇ ਗਏ ਹਨ, ਉਹਨਾਂ ਦਾ ਵੇਰਵਾ ਵੀ ਫਾਰਮ ਵਿੱਚ ਦਰਜ ਕਰਨਾ ਜ਼ਰੂਰੀ ਹੈ ਡੰਡੀ। ਫਾਰਮ ਦੇ ਆਖਰ ਵਿੱਚ ਮਾਤਾ-ਪਿਤਾ ਦੇ ਹਸਤਾਖਰ, ਅੰਗੂਠੇ ਦਾ ਨਿਸ਼ਾਨ ਅਤੇ ਵਿਦਿਆਰਥੀ ਦੇ ਹਸਤਾਖਰ ਹੋਣੇ ਜ਼ਰੂਰੀ ਹਨ ਡੰਡੀ। ਇਸ ਦਸਤਾਵੇਜ਼ ਦੇ ਆਧਾਰ ਉੱਤੇ ਹੀ ਅਗਲੀ ਕਲਾਸ ਵਿੱਚ ਦਾਖਲਾ ਕਰਨਾ ਹੁੰਦਾ ਹੈ ਡੰਡੀ। ਇਸ ਕਰਕੇ ਪਿਛਲੀ ਜਮਾਤ ਦਾ ਪਾਸ ਦਾ ਸਰਟੀਫਿਕੇਟ, ਜਿਸ ਵਿੱਚ ਵਿਸ਼ਾਵਾਰ ਅੰਕ ਜਾਂ ਗ੍ਰੇਡ ਆਦਿ ਦਾ ਵੇਰਵਾ ਹੋਣਾ ਜ਼ਰੂਰੀ ਹੈ ਡੰਡੀ। ਇਸ ਸਰਟੀਫਿਕੇਟ ਵਿੱਚ ਜਮਾਤ ਇੰਚਾਰਜ ਅਤੇ ਮੁਖੀ ਦੇ ਹਸਤਾਖਰ ਹੋਣੇ ਜ਼ਰੂਰੀ ਹਨ ਡੰਡੀ। ਟੀ ਸੀ ਬਹੁਤ ਮਹੱਤਵਪੂਰਨ ਹੈ ਡੰਡੀ। ਇਸ ਦੇ ਆਧਾਰ ਉੱਤੇ ਹੀ ਬੱਚਾ ਇੱਕ ਸਕੂਲ ਤੋਂ ਦੂਜੇ ਸਕੂਲ ਵਿੱਚ ਆਉਂਦਾ ਹੈ ਡੰਡੀ। ਇਹ ਸਰਟੀਫਿਕੇਟ ਦਾਖਲੇ ਵੇਲੇ ਅਸਲ ਹੀ ਰੱਖਣਾ ਹੁੰਦਾ ਹੈ ਡੰਡੀ। ਇਹ ਇਸ ਕਰਕੇ ਕਿ ਬੱਚਾ ਇੱਕ ਸਕੂਲ ਦੀ ਥਾਂ ਕਿਤੇ ਦੋ ਸਕੂਲਾਂ ਵਿੱਚ ਦਾਖਲਾ ਨਾ ਲੈ ਲਵੇ ਡੰਡੀ। ਬੱਚੇ ਦਾ ਸੰਪਰਕ ਨੰਬਰ ਅਧਿਆਪਕ ਕੋਲ ਹੋਣਾ ਲਾਜ਼ਮੀ ਹੈ ਡੰਡੀ। ਅਕਸਰ ਦੇਖਿਆ ਜਾਂਦਾ ਹੈ ਕਿ ਜੋ ਨੰਬਰ ਦਾਖਲੇ ਵੇਲੇ ਦਿੱਤਾ ਜਾਂਦਾ ਹੈ, ਉਹ ਮਹੀਨੇ ਬਾਅਦ ਹੀ ਬੰਦ ਹੋ ਜਾਂਦਾ ਹੈ ਅਤੇ ਅਧਿਆਪਕ ਨੂੰ ਮੁਸ਼ਕਲ ਹੁੰਦੀ ਹੈ ਡੰਡੀ। ਮਾਤਾ ਪਿਤਾ ਦਾ ਨੰਬਰ ਹੋਣਾ ਜ਼ਰੂਰੀ ਹੈ ਡੰਡੀ। ਦਾਖਲੇ ਸਮੇਂ ਮਾਤਾ ਪਿਤਾ ਨੂੰ ਹਦਾਇਤ ਕੀਤੀ ਜਾਵੇ ਕਿ ਦਿੱਤਾ ਹੋਇਆ ਨੰਬਰ ਬਦਲਿਆ ਨਾ ਜਾਵੇ, ਕਿਉਂਕਿ ਇਹ ਨੰਬਰ ਹੀ ਬੈਂਕ ਖਾਤੇ ਨਾਲ ਜੁੜਿਆ ਹੁੰਦਾ ਹੈ ਡੰਡੀ। ਜੇ ਕਿਸੇ ਵੇਲੇ ਨੰਬਰ ਬਦਲਣ ਦੀ ਲੋੜ ਪੈ ਵੀ ਜਾਵੇ ਤਾਂ ਇਸ ਦੀ ਸੂਚਨਾ ਸਕੂਲ ਵਿੱਚ ਲਾਜ਼ਮੀ ਦਿੱਤੀ ਜਾਵੇ ਡੰਡੀ। ਬੱਚੇ ਦਾ ਬੈਂਕ ਖਾਤਾ ਜ਼ਰੂਰ ਖੁੱਲ੍ਹਿਆ।